ਗਏ, ਕੋਹਲੂ ਗੱਡਿਆ ਹੋਇਆ ਹੈ। ਪਹਿਲਾਂ ਪੁੱਤ ਚੱਕਿਆ ਨਰੈਣਾ 6 ਸਾਲ ਦਾ, ਪੈਰਾਂ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਹਲੂ ਦੇ ਵਿੱਚ ਪਾਇਆ ਨਾ, ਪਚੀੜ ਦਿੱਤੇ ਪੈਰ, ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਹਲੂ ਚੋਂ, ਐ ਲੱਤਾਂ ਫਸਾਤੀਆਂ, ਗੋਡਿਆਂ ਤੱਕ ਆਇਆ, ਰੋਕ ਦਿਓ। ਚੀਕਾਂ ਮਾਰੇ ਨਿੱਕਾ ਜਿਹਾ ਨਿਆਣਾ, ਗੋਡਿਆਂ ਤੱਕ ਆਇਆ, ਹੱਡੀਆਂ ਚੂਰ ਚੂਰ ਕਰਤੀਆਂ। ਕਹਿੰਦੇ ਅਜੇ ਵੀ ਬਚਾ ਲਾਂਗੇ, ਮੰਨ ਜਾ। ਮੋਤੀ ਰਾਮ ਕਹਿਣ ਲੱਗਾ ਨਹੀਂ, ਹੁਣ ਨਹੀਂ। ਬਸ ਫਿਰ ਕੋਹਲੂ ਚੱਲਿਆ, ਪਹਿਲਾਂ ਪੁੱਤ ਅੱਖਾਂ ਸਾਹਮਣੇ। ਤੇ ਐਸੀ ਗੱਲ ਨਹੀਂ, ਜਿੱਥੇ ਬੱਚਿਆਂ ਦਾ ਪਿਆਰ ਹੁੰਦਾ, ਮਾਂ ਦਾ ਕਿਤੇ ਥੋੜਾ ਪਿਆਰ ਹੈ। 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਹਲੂ ਪੀੜਿਆ, ਫੇਰ ਘਰ ਵਾਲੀ ਨੂੰ, ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ। ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ, ਸਾਹਿਬਜ਼ਾਦੇ 2 ਦਿਨ ਪਹਿਲਾਂ ਤੁਰ ਗਏ, ਮੇਰੇ ਵਾਲਾ ਤੁਸੀਂ ਆ ਤੋਰਤਾ, ਹੁਣ ਮੈਂ ਰਹਿ ਕੇ ਕੀ।